ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਗਧ ਕੋ, ਸੰਤ ਜਪਾਵੈ ਨਾਮ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਰਬੱਤ ਸਾਧ ਸੰਗਤ ਜੀਓ। ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ, ਪਿਆਰ ਦੇ ਨਾਲ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ, ਸੰਤ ਬਾਬਾ ਜਵਾਲਾ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ। ਸੋ ਆਪਾਂ ਸਾਰੇ ਹੀ ਅੱਜ ਕਰਮਾਂ ਵਾਲੇ ਐ, ਭਾਗਾਂ ਵਾਲੇ ਐ। ਕੋਈ ਪੂਰਬਲਾ ਕਰਮ ਜਾਗੇ ਤਾਂ ਰੱਬ ਦੇ ਪਿਆਰਿਆਂ ਦਾ ਸੰਗ, ਰੱਬ ਦੇ ਪਿਆਰਿਆਂ ਦੇ ਨਾਲ ਬਹਿਣ ਦਾ ਮੌਕਾ ਮਿਲਦਾ ਹੈ। ਪੂਰਬ ਕਰਮ ਅੰਕਰ ਜਾਂ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਅੱਜ ਕੋਈ ਕਰਮ ਹੀ ਆਪਣਾ ਜਾਗਣਾ ਹੈ ਜੋ ਮਹਾਂਪੁਰਖਾਂ ਦੇ ਅਸਥਾਨ ਤੇ ਬਣਾਏ ਹੋਏ ਤੇ ਆਪਾਂ ਆਪਣਾ ਵੀ ਕੋਈ ਚੰਗਾ ਕਰਮ ਪਿਉਣ ਵਾਸਤੇ ਆਏ ਹਾਂ। ਸੋ ਧੰਨ ਧੰਨ baba budha sahib ji, ਜਿਨ੍ਹਾਂ ਨੇ ਇਸ ਮਾਤ ਲੋਕ ਤੇ ਆ ਕਰਕੇ ਇਹ ਪੂਰਨੇ ਪਾ ਕੇ ਦੱਸੇ, ਉਹ ਸੇਵਾ, ਉਹ ਸਿਮਰਨ, ਉਹ ਨਿਮਰਤਾ ਦੇ ਪੁੰਜ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਕਹਿੰਦੇ ਜਦੋਂ ਅਖੀਰ ਸਮਾਂ ਆਇਆ, ਸਰੀਰ ਇੰਨਾ ਸਾਥ ਨਹੀਂ ਸੀ ਦਿੰਦਾ ਤੁਰ ਕੇ ਜਾਣ ਵਾਸਤੇ ਵੀ। ਕਹਿੰਦੇ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਖਿਆ, ਬਾਬਾ ਜੀ ਤੁਸੀਂ ਹੁਣ ਨਾ ਆਇਆ ਕਰੋ, ਇਸ ਤਰ੍ਹਾਂ ਕਰਿਆ ਕਰੋ, ਅਸੀਂ ਸੇਵਾਦਾਰ ਭੇਜ ਦਿਆ ਕਰਦੇ ਆ ਕਿ ਤੁਹਾਨੂੰ ਪਾਲਕੀ ਦੇ ਵਿੱਚ ਬਿਠਾ ਕੇ ਸੇਵਾਦਾਰ ਲੈ ਆਇਆ ਕਰਨਗੇ। ਬਾਬਾ ਜੀ ਨੇ ਆਖਿਆ, ਕਹਿੰਦੇ ਜੀ ਨਹੀਂ, ਮੈਂ ਸੇਵਾਦਾਰ ਬਣ ਕੇ ਰਹਿਣਾ, ਮੈਂ ਸੇਵਾ ਕਰਾਉਣੀ ਨਹੀਂ। ਕਹਿੰਦੇ ਜਦੋਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਕਾਫੀ ਜ਼ੋਰ ਲਾਇਆ ਤੇ ਬਾਬਾ ਬੁੱਢਾ ਸਾਹਿਬ ਜੀ ਤਿਆਰ ਹੋ ਗਏ। ਕਹਿੰਦੇ ਪਾਲਕੀ ਭੇਜਿਆ ਕਰਦੇ ਸਨ, ਪਾਲਕੀ ਦੇ ਵਿੱਚ ਬਿਠਾ ਕੇ ਬਾਬਾ ਬੁੱਢਾ ਜੀਆਂ ਨੂੰ ਲੈ ਕੇ ਆਉਂਦੇ ਸਨ। ਇੱਕ ਦਿਨ ਕੀ ਹੋਇਆ, ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸੋਚਿਆ ਕਿ ਬਾਬਾ ਬੁੱਢਾ ਜੀਆਂ ਨੇ ਬੜੀ ਸੇਵਾ ਕੀਤੀ ਹੈ, ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਵੀ ਬਾਬਾ ਬੁੱਢਾ ਸਾਹਿਬ ਜੀਆਂ ਦੀ ਸੇਵਾ ਕਰਾਂ। ਆਖੋ ਸਤਨਾਮ। ਕਹਿੰਦੇ ਪਾਲਕੀ ਸਾਹਿਬ ਜੀਆਂ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਬੈਠੇ ਨੇ ਤੇ ਧੰਨ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਕਹਿੰਦੇ ਪਾਲਕੀ ਚੱਕਣ ਵਾਲੇ ਨੂੰ ਇੱਕ ਨੂੰ ਆਖਣ ਲੱਗੇ ਕਿ ਇੱਕ ਮਿੰਟ ਮੈਨੂੰ ਮੋਢਾ ਲਾ ਲੈਣ ਦਿਓ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀਆਂ ਨੇ ਪਤਾ ਲੱਗ ਗਿਆ ਉਹਨਾਂ ਨੂੰ, ਕਿਉਂਕਿ ਗੁਰੂ ਸਾਹਿਬ ਜੀਆਂ ਦਾ ਕੱਦ ਕਾਫੀ ਉੱਚਾ ਸੀ। ਜਦੋਂ ਵੇਖਿਆ ਕਿ ਪਾਲਕੀ ਸਾਹਿਬ ਦਾ ਇੱਕ ਸਾਈਡ ਉੱਚੀ ਹੋ ਗਈ, ਕਹਿੰਦੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਪਾਲਕੀ ਦੇ ਵਿੱਚੋਂ ਸਿਰ ਬਾਹਰ ਕੱਢ ਕੇ ਆਖਣ ਲੱਗੇ, ਸੱਚੇ ਪਾਤਸ਼ਾਹ ਤੁਸੀਂ ਮੋਢਾ ਲਾ ਦਿਓ, ਨਹੀਂ ਤੇ ਪਾਲਕੀ ਵਿੱਚੋਂ ਮੈਂ ਛਾਲ ਮਾਰ ਦੇਣੀ ਹੈ। ਆਖੋ ਸਤਨਾਮ। ਇੰਨਾ ਸਤਿਕਾਰ baba budha sahib ji ਜੀਵਨ ਵਿੱਚ ਗੁਰਮੁਖੋ ਪਿਆਰਿਓ ਸੇਵਾ ਅਤੇ ਸਿਮਰਨ ਦੇ ਪੂਰਨੇ ਪਾ ਕੇ ਗਏ ਨੇ ਬਾਬਾ ਬੁੱਢਾ ਸਾਹਿਬ ਜੀ। ਤਾਂ ਆਪਾਂ ਨੂੰ ਵੀ ਆਪਣਾ ਵੀ ਫਰਜ਼ ਬਣਦਾ, ਭਾਵੇਂ ਆਪਾਂ ਪਾਠੀ ਆਂ, ਰਾਗੀ ਆਂ, ਢਾਡੀ ਆਂ, ਜਥੇਦਾਰ ਆਂ, ਪ੍ਰਧਾਨ ਆਂ, ਕੁਝ ਵੀ ਆਂ, ਗੁਰਮੁਖੋ ਪਿਆਰਿਓ, ਉਹ ਨਿਮਰਤਾ ਬਾਬਾ ਬੁੱਢਾ ਸਾਹਿਬ ਜੀਆਂ ਵਾਲੀ ਕਿਤੇ ਸਾਡੇ ਵਿੱਚ ਵੀ ਆ ਜਾਵੇ। ਉਹ ਮੈਂ ਮੇਰੀ, ਉਹ ਹਉਮੈ, ਉਹ ਈਰਖਾ ਦਾ ਕੰਡਾ ਸਾਡੇ ਅੰਦਰੋਂ ਨਿਕਲ ਜਾਵੇ, ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਕਹਿੰਦੇ ਜਿਸ ਹਿਰਦੇ ਦੇ ਵਿੱਚ ਹਉਮੈ ਹੋਵੇ ਉਸ ਹਿਰਦੇ ਦੇ ਵਿੱਚ ਨਾਮ ਨਹੀਂ ਟਿਕ ਸਕਦਾ।
ਤੇ ਜਿਸ ਹਿਰਦੇ ਦੇ ਵਿੱਚ ਨਾਮ ਹੋਵੇ ਉਸ ਹਿਰਦੇ ਦੇ ਵਿੱਚ ਹਉਮੈ ਨਹੀਂ ਟਿਕ ਸਕਦੀ। ਇਸ ਕਰਕੇ ਸਤਿਗੁਰ ਕਿਰਪਾ ਕਰਨ ਸਾਡੀ ਵੀ ਉਹ ਅਵਸਥਾ ਬਣ ਜਾਵੇ, ਉਹ ਕਿਣਕਾ ਸਾਡੀ ਵੀ ਝੋਲੀ ਦੇ ਵਿੱਚ ਪੈ ਜਾਵੇ। ਅੱਜ ਆਪਾਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦੀ ਯਾਦ ਵਿੱਚ ਮਹਾਂਪੁਰਖਾਂ ਦੇ ਅਸਥਾਨ ਤੇ ਆ ਕਰਕੇ ਹਾਜ਼ਰੀਆਂ ਭਰ ਰਹੇ ਹਾਂ। ਸਤਿਗੁਰ ਕਿਰਪਾ ਕਰਨ ਇਹ ਨਾਮਦਾਨ, ਸਿੱਖੀ ਸਿਦਕ ਭਰੋਸਾ, ਬਾਣੀ ਬਾਣੇ ਦਾ ਪਿਆਰ ਦੀਆਂ ਦਾਤਾਂ ਸਤਿਗੁਰ ਸਾਡੀ ਝੋਲੀ 'ਚ ਪਾਉਣ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਜੀ ਦੇ ਮਹਾਂਵਾਕਾਂ ਅਨੁਸਾਰ ਸਤਿਗੁਰ ਇਹ ਦਾਤਾਂ ਝੋਲੀ 'ਚ ਪਾਉਣ। ਇੰਨੇ ਲਾਇਕ ਨਹੀਂ ਗੁਰਮੁਖੋ ਪਿਆਰੋ ਅਸੀਂ ਅੱਜ ਪਹਿਲੀ ਵਾਰ ਬਾਬਾ ਜੀ ਦੇ ਸਨਮੁਖ ਇਹ ਜੋ ਸਤਿਗੁਰਾਂ ਦੇ ਬਚਨ ਬਿਆਨ ਕਰ ਰਹੇ ਹਾਂ, ਕਿਉਂਕਿ ਗੁਰਮੁਖੋ ਪਿਆਰਿਓ ਉਹ ਅਵਸਥਾਵਾਂ, ਉਸ ਬਖਸ਼ਿਸ਼ਾਂ ਮਹਾਂਪੁਰਖ ਕਰਦਿਆਂ ਕਰਦੇ ਨੇ। ਕਿਉਂਕਿ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖਾਂ ਦੇ ਜਦੋਂ ਪਹਿਲੇ ਸਮਿਆਂ ਦੇ ਵਿੱਚ ਇਹਨਾਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕੀਰਤਨ ਆਪ ਕਰਦੇ ਹੁੰਦੇ ਸੀ ਤੇ ਮੈਨੂੰ ਵੀ ਨਾਲ ਲੈ ਜਾਣਾ। ਇਹ ਬਾਬਾ ਜੀਆਂ ਦਾ ਹੀ ਗੁਰਮੁਖ ਲਾਇਆ ਹੋਇਆ ਬੂਟਾ ਹੈ। ਅੱਜ ਕੀਰਤਨ ਦੀ ਦਾਤ ਜੋ ਸਾਡੀ ਝੋਲੀ ਦੇ ਵਿੱਚ ਸੱਚੇ ਪਾਤਸ਼ਾਹ ਨੇ ਪਾਈ ਹੈ। ਬਾਬਾ ਜੀਆਂ ਨੇ ਵਿਆਖਿਆ ਕਰਨੀ, ਮੈਨੂੰ ਬਾਬਾ ਜੀ ਨੇ ਕਹਿਣਾ ਧਾਰਨਾ ਪੜ੍ਹ ਨਾਲ, ਅਸੀਂ ਵਾਜੇ ਤੇ ਧਾਰਨਾ ਪੜ੍ਹਨੀ, ਬਾਬਾ ਜੀ ਨਾਲ ਵਿਆਖਿਆ ਕਰਨੀ। ਇਹ ਮਹਾਂਪੁਰਖ ਹੁੰਦੇ ਨੇ ਗੁਰਮੁਖੋ ਪਿਆਰਿਓ ਜੋ ਬਚਨਾਂ ਦੇ ਨਾਲ ਹੀ ਗੁੰਗਿਆਂ ਤੋਂ ਵੀ ਜਾਪ ਕਰਾ ਦਿਆ ਕਰਦੇ ਨੇ। ਸਤਿਗੁਰ ਕਿਰਪਾ ਕਰਨ ਇਸੇ ਤਰ੍ਹਾਂ ਪਿਆਰ ਮਹਾਂਪੁਰਖਾਂ ਦੇ ਨਾਲ, ਸੰਗਤਾਂ ਦੇ ਨਾਲ, ਸਤਿਗੁਰਾਂ ਦੇ ਨਾਲ ਸਾਡਾ ਬਣਿਆ ਰਵੇ ਜੀ। ਬਾਣੀ ਪੜ੍ਹਦਿਆਂ, ਹਾਜ਼ਰੀਆਂ ਭਰਦਿਆਂ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਬਾ ਜੀ ਹੁਣ ਆਪਾਂ ਨੂੰ ਸਾਰਿਆਂ ਨੂੰ ਜੋ ਸਤਿਗੁਰਾਂ ਦੇ ਬਚਨਾਂ ਦੁਆਰਾ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ ਜੀ।